ਇਹਨੂੰ ਨਾ ਦੇਖੀਏ ਪੰਜੀ ਦਾ ਮੋਹਨ ਬਣਾ ਕੇ ਦੇਖਦੇ ਹਾਂ ਪੌੜ ਜੇ ਮਾਰ ਕੇ ਕੋਈ ਚਾਰ। ਹੋਰ ਬਾਈ ਕਾਲੇ, ਸਤਿ ਸ੍ਰੀ ਅਕਾਲ।
ਠੀਕ ਆ ਬਾਈ, ਠੀਕ ਆ। ਹੋਰ?
ਠੀਕ ਹੈ, ਹੋਰ ਠੀਕ ਹੈ?
ਠੀਕ ਗੁਰਮੇਲ ਸਿੰਘ, ਹੋਰ ਕਿੱਧਰ ਫਿਰਦਾ?
ਉਹ ਬਸ ਇੱਥੇ ਹੀ ਫਿਰਦੇ ਆ ਯਾਰ।
ਹੋਰ ਸੁਣਾ ਫਿਰ ਨਵੀਂ ਤਾਜ਼ੀ।
ਠੀਕ ਠਾਕ, ਵਧੀਆ।
ਵਧੀਆ, ਚਲੋ ਚੰਗੀ ਗੱਲ ਆ ਭਾਈ।
ਹੋਰ ਠੀਕ ਹੈ?
ਵਧੀਆ ਵਧੀਆ ਜੀ, ਵਧੀਆ ਜਮਾ, ਬਾਬੇ ਦੀ ਕਿਰਪਾ।
ਅੱਛਾ ਅੱਛਾ ਅੱਛਾ, ਚਲੋ ਚੰਗੀ ਗੱਲ ਹੈ, ਕਿਰਪਾ ਹੀ ਚਾਹੀਦੀ ਹੈ।
ਹੋਰ ਬੱਲੇ ਲੁੱਟੀ ਦੇ। ਹਾਂ, ਹੋਰ ਸੁਣਾਓ ਨਵੀਂ ਕੀ ਆ ਫਿਰ ਪਿੰਡ ਦਾ ਮਾਹੌਲ?
ਹੂੰ, ਠੀਕ ਹੈ। ਉਹ ਪਿੰਡ ਦਾ ਮਾਹੌਲ ਯਾਰ ਐ ਜੀ ਕਰੀ ਸੀ ਕਈ ਜਣਿਆਂ ਨੇ ਵੀ ਆਪਾਂ ਕਾਲੇ ਨੂੰ ਬਣਾ ਦਈਏ ਸਰਪੰਚ।
ਹੂੰ, ਅੱਛਾ, ਮੇਰੇ ਬਾਰੇ ਗੱਲ ਚੱਲਦੀ ਹੈ ਪਿੰਡ 'ਚ?
ਹੋਰ ਮੈਂ ਕਿਹਾ ਥਾਂ ਥਾਂ।
ਕਮਾਲ ਹੀ ਹੋ ਗਈ। ਅੱਛਾ ਜੀ, ਮੈਂ ਤਾਂ ਕਦੇ ਸੋਚੀ ਨਹੀਂ ਸੀ।
ਨਾ ਨਾ, ਵਾਹ ਵੀ ਵਾਹ, ਜਿੱਥੇ ਜਾਂਦੇ ਆ ਉੱਥੇ ਹੀ ਗੱਲ।
ਅੱਛਾ ਅੱਛਾ
ਕਾਲੇ ਨੂੰ ਬਣਾ ਦੇ, ਨਰਮ ਹੈ ਮੁੰਡਾ, ਪੜ੍ਹਿਆ ਲਿਖਿਆ ਆ, ਮੋਬਾਈਲ ਮਮੂਲ ਦਾ ਕੰਜਰਖਾਨਾ ਜਿਹਾ ਕਰ ਲੈਂਦਾ ਕਹਿੰਦੇ ਉਹ ਹੈਂ।
ਅੱਛਾ, ਉਹਦਾ ਖਰਾ ਹੈ। ਹਾਂ, ਨਹੀਂ ਆਏ ਤਾਂ ਫਿਰ ਕੁਆਲਿਟੀ ਤਾਂ ਖਰ ਹੈਗੀ ਹੈ।
ਹਾਂ, ਹੁਣ ਜਿਹਨੇ ਸਾਈਨ ਸੱਪੇ ਕਰਨੇ, ਹੁਣ ਸਾਡੇ ਵਰਗੇ ਅੰਗੂਠੇ ਛਾਪਾਂ ਨੂੰ ਕੀ ਪਤਾ ਕਾਹਤੇ ਸਾਈਨ ਕਰਾ, ਅਨਪੜ੍ਹ।
ਅਨਪੜ੍ਹ ਹੋ ਨਾ ਫਿਰ ਤੁਸੀਂ, ਅਨਪੜ੍ਹ ਹੋ।
ਹੂੰ, ਤੈਨੂੰ ਕਹਿੰਦੇ ਸੀ ਵੀ ਉਹ ਕਾਲੇ ਨੂੰ ਬਣਾਉਣੇ, ਪੜ੍ਹਿਆ ਲਿਖਿਆ ਮੁੰਡਾ ਹੈ।
ਹੂੰ, ਨਹੀਂ ਪ੍ਰਭਾਵ ਤਾਂ ਪੈਂਦਾ ਬਈ, ਐਂ ਆ ਵੀ ਆਪਾਂ ਤਾਂ ਦੇਖੋ ਸੇਵਾ ਹੀ ਕਰਨੀ ਹੈ, ਆਪਾਂ ਕਿਹੜਾ ਕੋਈ ਕਿਸੇ ਤੋਂ ਦੋ ਰੁਪਏ ਖਾਣੇ ਨਹੀਂ ਲੈਣੇ ਨਹੀਂ।
ਹਾਂ, ਨਾ ਕਹਿੰਦੇ ਆ, ਸਾਰਾ ਪਿੰਡ ਹੀ ਕਹਿੰਦਾ ਜਿੱਥੇ ਜਾਂਦੇ ਆ, ਬਾਹਰਲੇ ਬੰਦੇ ਨੂੰ ਵੱਧ ਪਤਾ ਲੱਗਦਾ, ਤੈਨੂੰ ਇੰਨਾ ਲੱਗਦਾ, ਤੂੰ ਇੱਥੇ ਦੁਕਾਨ ਤੇ ਰਹਿਣਾ ਨਾ।
ਹਾਂ ਹਾਂ ਹਾਂ, ਮੈਂ ਫਿਰ ਦੁਕਾਨ ਤੇ ਹੀ ਰਹਿਣਾ ਨਾ ਜ਼ਿਆਦਾਤਰ।
ਹਾਂ, ਤੇ ਵੀ ਆਪਾਂ ਕਾਲੇ ਨੂੰ ਉਠਾਉਣਾ, ਕਾਲੇ ਨੂੰ ਉਠਾਉਣਾ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਤੇ ਵਜਨ ਕਿੰਨਾ ਕੁ ਹੋਊ ਆਪਣੇ ਚ?
ਵਜਨ ਤਾਂ ਮੇਰੇ ਚ ਹੋਊਗਾ, ਮੰਨ ਕੇ ਚਲੋ ਵੀ ਕੁਆਟਰ ਦੇ ਗੇੜ 'ਚ ਤਾਂ ਹੋਊਗਾ।
ਕੁਆਟਲ
ਹਾਂ, ਕਿਵੇਂ ਸੀ?
ਕੁਆਟਲ ਸੌ ਦੇ ਹਿਸਾਬ ਨਾਲ ਅਸੀਂ ਤਾਂ ਉਹਨੂੰ ਲੱਡੂਆਂ ਨੂੰ ਤੋਲਣ ਨੂੰ ਕਹਿੰਦੇ ਸੀ।
ਅੱਛਾ, ਇੱਥੋਂ ਤੱਕ ਗੱਲ ਵਧ ਰਹੀ ਹੈ।
ਹੂੰ, ਮੈਂ ਕਿਹਾ ਪੂਰੀ ਬੁੜੀਆਂ ਵੀ ਕਹਿੰਦੀਆਂ ਕੋਈ ਗੱਲ ਨਹੀਂ, ਆ ਜੀਰੀ ਵਾਲੇ ਪੈਸਿਆਂ ਚੋਂ ਦੇ ਦਾਂਗੇ ਅਸੀਂ, ਜਿੰਨਾ ਕਾਲਾ ਦੇਊਗਾ।
ਕਮਾਲ। ਅੱਛਾ ਅੱਛਾ,
ਹਾਂ, ਜੇ ਭਾਈ ਕਾਲੇ ਨੇ ਆਪ ਦੇ ਆਪ ਹੀ ਦੇ ਦੇ ਆਪਾਂ ਤਾਂ ਠੀਕ ਹੈ।
ਨਾ ਚਲ ਕੋਈ ਨਹੀਂ, ਆਏ ਤਾਂ ਫਿਰ ਅੱਧ ਵਿੱਚ ਤਾਂ ਆਪਾਂ ਕਰ ਲਾਂਗੇ, ਕੋਈ ਐਡੀ ਗੱਲ ਨਹੀਂ।
ਹਾਂ,
ਅੱਛਾ, ਇੱਥੋਂ ਤੱਕ ਗੱਲ ਪਿੰਡ ਦੇ ਵਿੱਚ ਹੈ, ਇਹ ਪੂਰਾ ਪ੍ਰਭਾਵ ਹੈ ਫਿਰ ਮੇਰਾ ਪਿੰਡ 'ਚ।
ਮੈਂ ਕਿਹਾ ਪੂਰੀ ਬਾਹਲਾ ਨਜਾਇਜ਼। ਬੁੜੀਆਂ ਵੀ ਕਹਿੰਦੀਆਂ ਜੀਰੀ ਐਂ ਕਹਿੰਦੇ ਆ ਕਿੱਲਾ ਕਿੱਲਾ ਘੱਟ ਲਾਈ ਐ ਤੇ ਆਪਾਂ ਕਾਲੇ ਲੱਡੂਆਂ ਨਾਲ ਤੋਲਾਂਗੇ।
ਅੱਛਾ, ਠੀਕ ਹੈ ਠੀਕ ਹੈ, ਕੋਈ ਨਹੀਂ ਬਣਾ ਲਓ ਰਾਇ, ਫਿਰ ਦੱਸ ਦਿਓ ਮੈਨੂੰ, ਕੋਈ ਗੱਲ ਨਹੀਂ, ਮੈਂ ਤਾਂ ਫਿਰ ਦੁਕਾਨ ਤੇ ਹੀ ਹੁੰਨਾ।
ਹਾਂ ਹਾਂ, ਐਂ ਕਹਿੰਦੇ ਸੀਗੇ ਵੀ ਜੇ ਆਪਾਂ ਤੈਨੂੰ ਲੱਡੂਆਂ ਤੋਲ ਦਈਏ ਤਾਂ ਭਾਈ ਤੂੰ ਦੇਣੇ ਹੋਏ ਤਾਂ ਚਾਰ ਰੁਪਏ ਦੇ ਦੀ।
ਹੂੰ ਹੂੰ
ਤੇ
ਪੈਸੇ ਤਾਂ ਮੈਂ ਚਲੋ ਦੇ ਦਿਆਂਗੇ ਥੋੜੇ ਬਹੁਤੇ, ਕਿੰਨੇ ਕੁ ਦਾ ਮੰਨ ਲਓ ਵੀ ਖਰਚਾ ਆ ਜਾਊਗਾ?
ਹਾਂ, ਬਸ ਅਸੀਂ ਹੁਣ ਅਠਾਰਾਂ ਵੀਹ ਹਜ਼ਾਰ ਰੁਪਏ ਲਾਇਆ ਸੀ ਵੀ ਤੂੰ ਵੀਹ ਕੁ ਦੇ ਦੀ, ਚੱਲ ਜੇ ਕੋਈ ਕੋਲੋਂ ਪੈ ਪਾ ਲਾਂਗੇ, ਏਡੀ ਕਿੱਡੀ ਕੁ ਗੱਲ ਹੈ ਫਿਰ।
ਅੱਛਾ, ਅਠਾਰਾਂ ਵੀਹ ਹਜ਼ਾਰ ਰੁਪਏ।
ਹਾਂ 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 ਹਾਂ,
ਹੂੰ, ਉਹ ਮੇਰੇ ਚ ਊਂ ਵੈਸੇ ਕੁਆਟਲ ਭਾਰ ਤੋਂ ਘੱਟ ਹੀ ਹੈ, ਖਰ ਅੱਸੀ ਕੁ ਕਿਲੋ ਹੀ ਆ ਮੇਰੇ ਚ ਵਜਨ।
ਨਹੀਂ ਪਰ ਕੁਆਟਰ ਦਾ ਤਾਂ ਹੁਣ ਲੱਗ ਹੀ ਜਾਣਗੇ, ਉਹ ਬ- ਸੰਗਤ ਵੱਧ ਹੋ ਜੂ ਨਾ ਆਪਣੇ, ਘੱਟੋ ਘੱਟ ਵੱਧ ਤੇਰੇ ਤੇ ਇਕੱਠ ਵਾਲਾ ਹੋਊਗਾ ਨਾ, ਤਾਂ ਕਰਕੇ ਕਹਿੰਦੇ ਆ।
ਅੱਛਾ, ਉਹ ਐਂ ਵੀ ਖੁਸ਼ ਹੋ ਜਾਣਗੇ ਲੋਕ ਖਰ ਨਾ। ਠੀਕ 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 ਹੈ।
ਹਾਂ, ਹੋ ਠੀਕ ਹੈ?
ਵਧੀਆ, ਠੀਕ ਹੈ।
ਸੌਦਾ ਪੱਤਾ ਫਿਰ ਤਾਂ?
ਦਾ ਕੱਪਾ ਤਾਂ ਖੈਰ ਬਾਬੇ ਦੀ ਕਿਰਪਾ ਨਾਲ ਪਾ ਹੀ ਲਈਦਾ ਰੋਜ਼ ਵਾਂਗੂ, ਉਰੇ ਆਉਂਦੇ ਆ ਨਾ ਸਮਾਨ ਵਾਲੇ।
ਅੱਛਾ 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 ਅੱਛਾ।
ਹਾਂ, ਡੇਲੀ ਸਮਾਨ ਸਪਲਾਈ।
ਮੈਂ ਵੀ ਬਸ ਐਂ ਲੰਘਿਆ ਜਾਂਦਾ ਸੀ, ਉਹ ਸੌਦਾ ਲੈਣ ਜਾਂਦਾ ਸੀ, ਬੂਟਾ ਕਹਿੰਦਾ ਮੈਂ ਦਵਾ ਦਿੰਦਾ ਹੈਗਾ।
ਅੱਛਾ ਅੱਛਾ। ਲੈ ਹੈ ਕਮਲਾ, ਉਧਰ ਕਾਹਦੇ ਵਾਸਤੇ ਜਾਣਾ ਹੈ, ਜਦੋਂ ਆਪਾਂ ਬੈਠੇ ਆ? ਵਾਹ ਜੀ ਵਾਹ।
ਅੱਛਾ, ਹੈਗਾ ਆਪਣੇ ਕੋਲ ਸਮਾਨ?
ਮੈਂ ਕਹਣਾ ਜਿਹੜੇ ਕਾਸੇ ਦੀ ਲੋੜ ਆ ਤੁਸੀਂ ਸੌਦਾ ਚੱਕੋ। ਤੂੰ ਐ ਕਰੀ, ਆਥਣੇ ਮੁੰਡੇ ਨੂੰ ਭੇਜ ਦੀ, ਜਿੰਨੇ ਦੀ ਲੋੜ ਹੋਈ ਲੈ ਜੂ।
ਅੱਛਾ ਅੱਛਾ, ਠੀਕ ਹੈ, ਐਂ ਕਰ ਲਾਂਗੇ ਫਿਰ। ਮੈਂ ਥੋੜਾ ਕਹਿਣਾ ਤਾਂ ਪਾ ਦਈਏ ਹੈਗਾ।
ਹਾਂ ਬਾ ਐ ਕਰ ਤੂੰ, ਜਿੰਨੇ ਦੀ ਜੇ ਹੁਣ ਲੋੜ ਆ, ਮੈਂ ਪਾ ਕੇ ਰੱਖਿਆ ਸੀ ਇੱਥੇ ਪੰਜ ਕਿਲੋ ਸਮਾਨ ਪਿਆ ਹੈਗਾ ਉਹ ਭਈਆਂ ਵਾਸਤੇ।
ਅੱਛਾ, ਉਹ ਲੈ ਜੂ ਜਾਂਦਾ ਹੋਇਆ, ਜਾਂਦਾ ਹੋਇਆ ਲੈ ਜੂ।
ਹਾਂ, ਲੈ ਜਾ ਲੈ ਜਾ, ਕੋਈ ਚੱਕਰ ਹੀ ਕੋਈ।
ਤੇ ਫਿਰ ਨਾਲੇ ਉਹ ਛਬੀਲ ਜੀ ਦਾ ਪਵਾ ਦੇ, ਆਪਾਂ ਛਬੀਲ ਲਾ ਦਿਆਂਗੇ ਗੁਆਂਢੀਆਂ ਨੂੰ, ਉਹਦੇ ਖੁਸ਼ ਕਰ ਦਾਂਗੇ।
ਹਾਂ, ਮੈਂ ਕਹਿਣਾ ਤੂੰ ਐ ਕਰੀਆਂ, ਦਸ ਕੁ ਮਿੰਟਾਂ ਨੂੰ ਨੌਕਰ ਨੂੰ ਆ ਜਾਣ ਦੇ, ਸਾਰਾ ਕੁਝ ਪਵਾ ਕੇ ਰੱਖ ਦੂੰ ਮੈਂ, ਤੂੰ ਜਿੱਥੇ ਕਹੇ ਉੱਥੇ ਪਹੁੰਚਾ ਦੂੰ।
ਹੂੰ,
ਮੈਂ ਕਿਹਾ ਤੂੰ ਪਰਵਾਹ ਹੀ ਨਾ ਮੰਨ ਜਮਾ।
ਬਸ ਠੀਕ ਹੈ, ਬਸ ਪੱਕ ਗਿਆ ਸਰਪੰਚ।
ਮੈਂ ਕਿਹਾ ਪਿੰਡ ਦੀ ਭਾਖਿਆ ਪੂਰੀ ਹੁੰਦੀ ਹੈ ਗੁਰਮੇਲ ਸਿੰਘ।
ਉਹ ਮੈਂ ਕਿਹਾ ਪੱਕ ਗਿਆ ਸਰਪੰਚ।
ਮੈਂ ਕਿਹਾ ਹਾਂ ਬਸ ਠੀਕ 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 ਆ।
ਚੰਗਾ ਸਰਪੰਚ, ਠੀਕ ਹੈ। ਇੱਧਰ ਪਿਆ ਆ ਖੱਟਾ ਹੈ ਝੋਲਾ।
ਮੈਂ ਕਿਹਾ ਹਾਂ ਪਿਆ ਪਿਆ, ਲੈ ਜਾਓ ਲੈ ਜਾਓ, ਕੋਈ ਗੱਲ ਨੀ। ਖੱਟਾ ਜਿਹਾ ਝੋਲਾ ਲੈ ਜਾਓ, ਇੰਨੇ ਇਹ ਲੈ ਜਾਓ।
ਅੱਛਾ,
ਬਾਕੀ ਤੂੰ ਮੁੰਡੇ ਨੂੰ ਭੇਜ ਦੀ, ਮੈਂ ਸਾਰਾ ਸੌਦਾ ਪੈਕ ਕਰਾ ਕੇ ਰੱਖ ਦੂੰ। ਵਾਹ ਜੀ ਵਾਹ।
ਮੈਂ ਭੇਜੂਗਾ ਜਵਾਕਾਂ ਨੂੰ, ਠੀਕ ਹੈ। ਉਹ ਤਾਂ ਮੈਨੂੰ ਉਹ ਕਹਿੰਦਾ ਸੀ, ਕਹਿੰਦਾ ਇੱਥੋਂ ਲੈ ਜਾ ਕਰ।
ਮੈਂ ਕਹਿੰਦਾ ਜੀ ਉਹ ਕਾਹਦੇ ਵਾਸਤੇ?
ਮੈਂ ਕਿਹਾ ਚੱਲ ਇਹ ਇਹ ਆਪਾਂ ਤਾਂ ਇੱਧਰ ਹੋ ਜਾ।
ਨਹੀਂ ਨਹੀਂ, ਬਸ ਜਦੋਂ ਆਪਾਂ ਹੁਣ ਬੈਠ ਹੀ ਗਏ, ਹੁਣ ਕਾਹਦੇ ਵਾਸਤੇ ਹੈ?
ਠੀਕ ਹੈ, ਚੰਗਾ ਸਰਪੰਚ।
ਹਾਂ, ਮੈਂ ਕਹਿੰਦਾ ਜੀ ਸ਼ੁਕਰੀਆ, ਧੰਨਵਾਦ। ਆਹ ਜਮਾ ਨਜ਼ਾਰਾ ਹੀ ਆ ਗਿਆ। ਆਇਆ ਸੌਦੇ ਦੀ ਕੀ ਗੱਲ ਹੈ, ਇਹ ਤਾਂ ਮੈਂ ਇੱਕ ਗ੍ਰਾਂਟ 'ਚ ਹੀ ਡੱਕ ਦੂੰ ਵੇਖ।
ਮਿੰਟ ਹੀ ਲਾਉਣੇ ਥੱਪ ਲਾਉਣ ਲੱਗੇ। ਦੋ ਮਹੀਨਿਆਂ ਦਾ ਰਾਸ਼ਨ ਲੈਣਾ ਸੀ, ਲੈ ਲਿਆ। ਸਾਲਾ ਸਰਪੰਚੀ ਦਾ ਕੌਣ ਪਾਊ ਤੈਨੂੰ ਵੋਟਾਂ? ਵਿਹਲੇ ਬੈਠੇ ਦੁਕਾਨ ਤੇ, ਕੌਣ ਪੁੱਛਦਾ ਤੈਨੂੰ?